ਤੁਹਾਡਾ ਆਪਣਾ Ambedkar Ka Bharat ਚੈਨਲ ਵੇਖ ਰਹੇ ਸਾਰੇ ਭੈਣਾਂ ਭਰਾਵਾਂ ਨੂੰ ਮੇਰੇ ਵੱਲੋਂ ਜੈ ਭੀਮ, ਜੈ ਭਾਰਤ, ਨਮੋ ਬੁੱਧਾਏ। ਭਾਰਤੀ ਇਤਿਹਾਸ ਦੇ ਪੰਨਿਆਂ ਤੇ ਦਰਜ ਕਹਾਣੀਆਂ ਦੇ ਮਹਾਨਾਇਕ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੂੰ ਯਾਦ ਕਰਦਿਆਂ ਅੱਜ ਅਸੀਂ ਆਪਣੇ ਨਵੇਂ ਚੈਨਲ Ambedkar Ka Bharat ਦੀ ਸ਼ੁਰੂਆਤ ਪ੍ਰੋਫੈਸਰ ਗੁਰਨਾਮ ਸਿੰਘ ਮੁਕਤਸਰ ਜੀ ਦੁਆਰਾ ਰਚਿਤ ਭਵਜਲ ਪਾਰ ਗ੍ਰੰਥ ਭਾਰਤੀ ਲੋਕ ਨੀਚ ਕਿਵੇਂ ਬਣੇ ਰਾਹੀਂ ਭਾਰਤ ਦੀ ਪ੍ਰਾਚੀਨ ਵਿਵਸਥਾ ਦੀ ਇਤਿਹਾਸਕ ਜਾਣਕਾਰੀ ਪ੍ਰਾਪਤ ਕਰਾਂਗੇ। ਇਸ ਰਾਹੀਂ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਪ੍ਰਾਚੀਨ ਭਾਰਤ ਦੇ ਲੋਕਾਂ ਦਾ ਜੀਵਨ ਗੁਜ਼ਰ, ਉਹਨਾਂ ਦਾ ਰੋਜ਼ਾਨਾ ਦਾ ਰਹਿਣ ਸਹਿਣ, ਉਹਨਾਂ ਦੀ ਭਾਸ਼ਾ, ਉਹ ਕਿਹੋ ਜਿਹੇ ਘਰਾਂ ਵਿੱਚ ਰਹਿੰਦੇ ਸਨ, ਉਹ ਖੇਤੀਬਾੜੀ ਕਰਦੇ ਸਨ, ਕੀ ਖੇਤੀਬਾੜੀ ਦੇ ਨਾਲ ਨਾਲ ਵਪਾਰ ਵੀ ਕਰਦੇ ਸਨ, ਉਹਨਾਂ ਦਾ ਜੀਵਨ ਪੱਧਰ ਬਾਰੇ ਆਪਾਂ ਜਾਣਕਾਰੀ ਅੱਜ ਇਸ ਚੈਨਲ ਰਾਹੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਪ੍ਰੋਫੈਸਰ ਸਾਹਿਬ ਆਪਣੇ ਗ੍ਰੰਥ ਵਿੱਚ ਲਿਖਦੇ ਹਨ ਕਿ ਭਾਰਤ ਇੱਕ ਪ੍ਰਾਚੀਨ ਦੇਸ਼ ਹੈ ਅਤੇ ਬੋਧੀ ਗ੍ਰੰਥਾਂ ਦੇ ਵਿੱਚ ਇਸ ਨੂੰ ਜੰਬੂਦੀਪ ਕਿਹਾ ਜਾਂਦਾ ਹੈ। ਭਾਰਤ ਦੀ ਪ੍ਰਾਚੀਨ ਸਭਿਅਤਾ ਦੇ ਚਿੰਨ੍ਹ ਹੜੱਪਾ ਤੇ ਮੋਹਨਜੋਦਾੜੋ ਦੇ ਮਹਾਨਗਰਾਂ ਤੋਂ ਪ੍ਰਾਪਤ ਹੋਏ। ਇਹਨਾਂ ਨਗਰਾਂ ਦੇ ਵਿੱਚ ਬਹੁਤ ਵੱਡੇ ਵੱਡੇ ਭਵਨ ਬਣੇ ਹੋਏ ਸਨ। ਪ੍ਰਾਚੀਨ ਭਾਰਤ ਦੇ ਲੋਕਾਂ ਨੇ ਆਪਣੇ ਨਗਰਾਂ ਨੂੰ ਬਹੁਤ ਹੀ ਸੁੰਦਰ ਢੰਗ ਨਾਲ ਸਵਾਰਿਆ ਹੋਇਆ ਸੀ। ਭਾਰਤ ਦੀ ਇਹ ਸਭਿਅਤਾ ਬਹੁਤ ਹੀ ਜ਼ਿਆਦਾ ਉੱਨਤ ਤੇ ਵਿਕਸਿਤ ਸਭਿਅਤਾ ਸੀ। ਇਹ ਸਭਿਅਤਾ ਭਾਰਤ ਦੇ ਉੱਤਰ, ਦੱਖਣ ਅਤੇ ਪੱਛਮ ਵੱਲ ਫੈਲੀ ਹੋਈ ਸੀ। ਉਸ ਵੇਲੇ ਇਸ ਸਭਿਅਤਾ ਦਾ ਸੰਪਰਕ ਸੰਸਾਰ ਦੇ ਹੋਰ ਦੇਸ਼ਾਂ ਵਿਦੇਸ਼ਾਂ ਨਾਲ ਸੀ। ਇਸ ਦਾ ਸਭ ਤੋਂ ਨੇੜਲਾ ਸੰਬੰਧ ਜੇ ਜ਼ਿਕਰ ਕਰੀਏ ਤਾਂ ਇਸ ਸਭਿਅਤਾ ਦਾ ਸਭ ਤੋਂ ਨੇੜਲਾ ਸੰਬੰਧ ਪੱਛਮੀ ਏਸ਼ੀਆ ਨਾਲ ਸੀ। ਸਿੰਧੂ ਸਭਿਅਤਾ ਦੇ ਧਨੀ ਲੋਕਾਂ ਕੋਲ ਮੋਹਨਜੋਦਾੜੋ ਵਰਗੇ ਮਹਾਨਗਰ ਸਨ। ਇਹਨਾਂ ਲੋਕਾਂ ਨੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਵੀ ਆਪਣੇ ਘਰਾਂ ਵਿੱਚ ਨਿੱਜੀ ਖੂਹ ਬਣਾ ਕੇ ਕੀਤਾ ਹੋਇਆ ਸੀ। ਇਹਨਾਂ ਦੇ ਘਰ ਪੱਕੀਆਂ ਇੱਟਾਂ ਦੇ ਤੇ ਬਹੁਤ ਹੀ ਸੁਚੱਜੇ ਢੰਗ ਨਾਲ ਬਣਾਏ ਹੋਏ ਸਨ। ਖਾਸ ਗੱਲ ਇਹ ਹੈ ਕਿ ਇਹਨਾਂ ਲੋਕਾਂ ਵੱਲੋਂ ਸ਼ਹਿਰ ਦੀਆਂ ਸੜਕਾਂ ਅਤੇ ਮੁਹੱਲਿਆਂ ਦੀਆਂ ਗਲੀਆਂ ਵਿੱਚ ਵੀ ਰੌਸ਼ਨੀ ਦਾ ਪ੍ਰਬੰਧ ਕੀਤਾ ਹੋਇਆ ਸੀ। ਜੇਕਰ ਖੇਤੀ ਦੀ ਗੱਲ ਕਰੀਏ ਤਾਂ ਇਹ ਲੋਕ ਖੇਤੀ ਵਿੱਚ ਕਣਕ, ਜੌਂ, ਤਿਲ, ਮਟਰ ਆਦਿ ਦੀ ਪੈਦਾਵਾਰ ਕਰਦੇ ਸਨ। ਪ੍ਰਾਚੀਨ ਭਾਰਤ ਦੀਆਂ ਔਰਤਾਂ ਦਾ ਪਹਿਰਾਵਾ ਬਹੁਤ ਸੁੰਦਰ ਹੁੰਦਾ ਸੀ। ਉਹ ਰੰਗਦਾਰ ਪੁਸ਼ਾਕਾਂ ਪਾ ਕੇ ਆਪਣੇ ਆਪ ਨੂੰ ਸਜਾਉਂਦੀਆਂ ਸਵਾਰਦੀਆਂ ਸਨ। ਇੱਥੋਂ ਦੇ ਮਰਦ ਅਤੇ ਔਰਤਾਂ ਦੋਵੇਂ ਹੀ ਸੋਨੇ ਚਾਂਦੀ ਦੇ ਗਹਿਣੇ ਪਾਉਂਦੇ ਸਨ। ਕੱਪੜੇ ਦੇ ਕਾਰਖਾਨੇ ਵੀ ਇਹਨਾਂ ਦੇ ਆਪਣੇ ਹੀ ਲਗਾਏ ਹੋਏ ਸਨ।
ਹਜ਼ਾਰਾਂ ਸਾਲ ਪਹਿਲਾਂ ਦੀ ਇਸ ਸਭਿਅਤਾ ਨੂੰ ਦੁਨੀਆ ਭਰ ਦੇ ਇਤਿਹਾਸਕਾਰਾਂ ਵੱਲੋਂ ਬਹੁਤ ਹੀ ਉੱਨਤ ਤੇ ਅਮੀਰ ਸਭਿਅਤਾ ਵਜੋਂ ਪ੍ਰਵਾਨ ਕੀਤਾ ਗਿਆ ਹੈ। ਇਹ ਸਭਿਅਤਾ ਭਾਰਤ ਦੇ ਉੱਤਰੀ ਖੇਤਰ ਵਿੱਚ ਬਲੋਚਿਸਤਾਨ, ਅਫਗਾਨਿਸਤਾਨ, ਪਾਕਿਸਤਾਨ, ਪੰਜਾਬ, ਰਾਜਸਥਾਨ, ਗੁਜਰਾਤ ਅਤੇ ਉੱਤਰ ਪ੍ਰਦੇਸ਼ ਵਿੱਚ ਫੈਲੀ ਹੋਈ ਸੀ। ਇਸੇ ਤਰ੍ਹਾਂ ਦੱਖਣ ਵਿੱਚ ਆਂਧਰਾ, ਕੇਰਲ, ਉੜੀਸਾ ਤੇ ਤਾਮਿਲਨਾਡੂ ਤੱਕ ਇਸ ਦਾ ਫੈਲਾਅ ਸੀ। ਇਹਨਾਂ ਦੀ ਭਾਸ਼ਾ ਬਾਰੇ ਇਤਿਹਾਸਕਾਰਾਂ ਦਾ ਵਿਚਾਰ ਹੈ ਕਿ ਇਹਨਾਂ ਦੀ ਭਾਸ਼ਾ ਦਰਾਵੜੀਅਨ ਹੋਵੇਗੀ, ਜੋ ਹੁਣ ਬਿਲਕੁਲ ਖਤਮ ਹੋ ਚੁੱਕੀ ਹੈ। ਪਰ ਇਤਿਹਾਸਕਾਰ ਦੱਸਦੇ ਹਨ ਕਿ ਇਸ ਦੇ ਵਿੱਚੋਂ ਤਾਮਿਲ, ਤੇਲਗੂ ਤੇ ਕੰਨੜ ਭਾਸ਼ਾਵਾਂ ਦਾ ਜਨਮ ਹੋਇਆ ਹੈ। ਸੰਸਾਰ ਭਰ ਦੇ ਇਤਿਹਾਸਕਾਰਾਂ ਨੇ ਇਹ ਗੱਲ ਮੰਨੀ ਹੈ ਕਿ ਭਾਰਤ ਦੀ ਇਸ ਸਭਿਅਤਾ ਨੇ ਹੈਰਾਨੀਜਨਕ ਤਰੱਕੀ ਕੀਤੀ ਹੋਈ ਸੀ। ਇਹ ਆਪਣੇ ਹੀ ਬਣਾਏ ਹੋਏ ਜਹਾਜ਼ਾਂ ਰਾਹੀਂ ਬਾਹਰਲੇ ਦੇਸ਼ਾਂ ਨਾਲ ਵਪਾਰ ਕਰਿਆ ਕਰਦੇ ਸਨ। ਪੂਰੀ ਦੁਨੀਆ ਦੇ ਇਤਿਹਾਸਕਾਰ ਪ੍ਰਾਚੀਨ ਭਾਰਤ ਦੀ ਇਸ ਸ਼ਾਨਦਾਰ ਤਰੱਕੀ ਤੇ ਹੈਰਾਨੀ ਪ੍ਰਗਟ ਕਰਦੇ ਸਨ। ਹੁਣ ਸਾਡੇ ਸਾਹਮਣੇ ਸਵਾਲ ਇਹ ਉੱਠਦਾ ਹੈ ਕਿ ਪ੍ਰਾਚੀਨ ਭਾਰਤ ਦੀ ਸਭਿਅਤਾ ਦੇ ਅਸਲੀ ਵਾਰਸ ਕੌਣ ਸਨ? ਪ੍ਰੋਫੈਸਰ ਸਾਹਿਬ ਆਪਣੇ ਗ੍ਰੰਥ ਦੇ ਪੰਨਾ ਨੰਬਰ ਉਨਾਹਠ ਤੇ ਲਿਖਦੇ ਹਨ ਕਿ ਭਾਰਤ ਦੇ ਮੂਲ ਵਸਿੰਦੇ ਦਰਾਵੜੀ ਹੀ ਸਨ। ਆਰੀਆ ਲੋਕਾਂ ਦੇ ਦਾਖਲੇ ਨੇ ਇਹਨਾਂ ਵਿਚਕਾਰ ਆਪਸੀ ਵੰਡੀਆਂ ਪਾ ਦਿੱਤੀਆਂ। ਅੱਜ ਦੇ ਭਾਰਤ ਵਿੱਚ ਜੇ ਦੇਖੀਏ ਤਾਂ ਅਨੁਸੂਚਿਤ ਜਾਤੀਆਂ, ਅਨੁਸੂਚਿਤ ਕਬੀਲੇ, ਪਛੜੀਆਂ ਸ਼੍ਰੇਣੀਆਂ, ਇਹ ਸਭ ਦਰਾਵੜਾਂ ਦੀ ਸੰਤਾਨ ਹਨ। ਅੱਜ ਦੀ ਸੰਵਿਧਾਨਕ ਵਿਵਸਥਾ ਦੇ ਅਨੁਸਾਰ ਬਾਬਾ ਸਾਹਿਬ ਅੰਬੇਡਕਰ ਨੇ ਇਸ ਦੇਸ਼ ਦੇ ਮੂਲ ਨਿਵਾਸੀਆਂ ਨੂੰ ਜੋ ਨਾਮ ਦਿੱਤੇ ਹਨ, ਜਿਵੇਂ ਐਸਸੀ, ਐਸਟੀ, ਓਬੀਸੀ, ਇਹ ਲੋਕ ਹੀ ਪ੍ਰਾਚੀਨ ਭਾਰਤ ਦੇ ਅਸਲੀ ਵਾਰਸ ਹਨ। ਪ੍ਰਾਚੀਨ ਭਾਰਤ ਦੀ ਸਭਿਅਤਾ ਬਾਰੇ ਸੰਖੇਪ ਜਿਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਅਗਲੀ ਵੀਡੀਓ ਰਾਹੀਂ ਆਪਾਂ ਚਰਚਾ ਕਰਾਂਗੇ ਕਿ ਭਾਰਤ ਦੇ ਮਹਾਨ ਦਰਾਵੜਾਂ ਦੀ ਮਹਾਨ ਸਭਿਅਤਾ ਦੀ ਤਬਾਹੀ ਕਿਵੇਂ ਹੋਈ, ਆਰੀਆ ਲੋਕ ਕੌਣ ਸਨ, ਇਹਨਾਂ ਆਰੀਅਨ ਲੋਕਾਂ ਬਾਰੇ ਵੱਖ-ਵੱਖ ਵਿਦਵਾਨਾਂ ਦੇ ਕੀ ਕੀ ਵਿਚਾਰ ਹਨ। ਜੇਕਰ ਤੁਹਾਨੂੰ ਸਾਡੀ ਵੀਡੀਓ ਇਹ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਬਸਕ੍ਰਾਈਬ ਕਰੋ। ਅਗਲੀ ਵੀਡੀਓ ਵਿੱਚ ਫਿਰ ਮਿਲਾਂਗੇ। ਜੈ ਭੀਮ, ਜੈ ਭਾਰਤ, ਨਮੋ ਬੁੱਧਾਏ।